ਸਤਿ ਸ੍ਰੀ ਅਕਾਲ ਜੀ। ਜਿੰਨੇ ਵੀ ਭੈਣ ਭਰਾ ਸਾਡੇ ਚੈਨਲ ਨਾਲ ਜੁੜੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਜਿੰਨੇ ਵੀ ਰਿਸ਼ਤੇ ਪਾਉਂਦੇ ਹਾਂ, ਪਰਿਵਾਰ ਦੇ ਨੰਬਰ ਸਮੇਤ ਪਾਉਂਦੇ ਹਾਂ, ਤਾਂ ਜੋ ਤੁਸੀਂ ਪਰਿਵਾਰ ਨਾਲ ਸਿੱਧੀ ਡਾਇਰੈਕਟ ਗੱਲਬਾਤ ਕਰ ਸਕੋ। ਨੀਲੀ ਪੱਟੀ ਵਾਲਾ ਨੰਬਰ ਪਰਿਵਾਰ ਦਾ ਹੁੰਦਾ ਹੈ ਤੇ ਪੀਲੀ ਪੱਟੀ ਵਾਲਾ ਨੰਬਰ ਸਾਡਾ ਹੁੰਦਾ ਹੈ। ਕਿਸੇ ਵੀ ਭੈਣ ਭਰਾ ਨੇ ਆਪਣੇ ਰਿਸ਼ਤੇ ਦੀ ਐਡ ਪਾਉਣੀ ਹੋਵੇ ਜਾਂ ਕੋਈ ਵੀ ਰਿਸ਼ਤੇ ਬਾਰੇ ਗੱਲਬਾਤ ਕਰਨੀ ਹੋਵੇ, ਤਾਂ ਸਾਡੇ ਪੀਲੀ ਪੱਟੀ ਵਾਲੇ ਨੰਬਰ 'ਤੇ ਸੰਪਰਕ ਕਰ ਸਕਦਾ ਹੈ। ਤੇ ਰੋਜ਼ ਨਵੇਂ ਤੋਂ ਨਵੇਂ ਰਿਸ਼ਤੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਨੰਗਲ ਜਗੀਰ, ਉਮਰ 15/12/1996, ਕੱਦ 6 ਫੁੱਟ, ਗੋਤ ਧਨੋਆ, ਜ਼ਮੀਨ 7 ਕਿੱਲੇ ਹਰਿਆਣਾ ਵਿੱਚ, ਪੜ੍ਹਾਈ ਪਲੱਸ 2 ਇੰਡੀਆ 'ਚ, ਡਿਪਲੋਮਾ ਇਨ ਕੈਨੇਡਾ, ਭੈਣ ਇੱਕ ਮੈਰਿਡ, ਕੈਨੇਡਾ ਪੀਆਰ ਹੈ, ਲੜਕਾ ਕੈਨੇਡਾ ਵਿੱਚ ਪੀਆਰ ਹੈ। ਕੰਮ ਆਪਣਾ ਪੇਂਟਿੰਗ ਦਾ ਕੰਮ ਹੈ, ਪਰਿਵਾਰ ਸਾਰਾ ਪੀਆਰ ਹੈ। ਰਿਸ਼ਤਾ ਲੜਕੀ ਦੀ ਨਰਸਿੰਗ ਕੀਤੀ ਹੋਵੇ, ਲੜਕੀ ਕੈਨੇਡਾ ਤੋਂ ਹੋਵੇ ਜਾਂ ਇੰਡੀਆ ਤੋਂ ਹੋਵੇ, ਲੜਕੀ ਦਾ ਕੱਦ 5'5 ਤੱਕ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਜੀ, +160 465 390 69। ਦੂਜਾ ਰਿਸ਼ਤਾ, ਨਾਮ ਸਿੰਘ, ਪਤਾ ਮੰਡੀ ਸਦਰਾ ਕੈਥਲ, ਕਾਸਟ ਜੱਟ ਸਿੱਖ, ਗੋਤ ਸਾਹੀ, ਉਮਰ 30 ਸਾਲ, ਕੱਦ 5 ਫੁੱਟ 9 ਇੰਚ, ਪੜ੍ਹਾਈ ਬੀਏ, ਐਮਏ, ਵਕੀਲ ਦਾ ਕੋਰਸ ਤੇ ਵਕੀਲ ਨਾਲ ਹੀ ਕੰਮ ਕਰ ਰਹੇ ਹਨ। ਸੈਲਰੀ 18,000, ਜ਼ਮੀਨ 10 ਕਿੱਲੇ, ਭੈਣ ਇੱਕ ਆਸਟ੍ਰੇਲੀਆ ਮੈਰਿਡ। ਰਿਸ਼ਤਾ ਕੁੜੀ ਸਿੱਖ ਪਰਿਵਾਰ ਦੀ ਹੋਵੇ ਤੇ ਪੜ੍ਹੀ ਲਿਖੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਜੀ, 83979 98795। ਤੀਜਾ ਰਿਸ਼ਤਾ, ਨਾਮ ਸ਼ਰਮਾ, ਪਤਾ ਬਠਿੰਡਾ, ਪੜ੍ਹਾਈ ਬੀਏ, ਭੈਣ ਦੋ, ਭਰਾ ਇੱਕ, ਕੱਦ 5 ਫੁੱਟ 7 ਇੰਚ, ਕਾਸਟ ਬ੍ਰਾਹਮਣ, ਉਮਰ 22/1/1999, ਕੰਮ ਟਰਾਈਡੈਂਟ ਵਰਕ। ਕੁੜੀ ਪੜ੍ਹੀ ਲਿਖੀ ਹੋਵੇ, ਸੋਹਣੀ ਹੋਵੇ ਤੇ ਨੇੜੇ ਦੇ ਹੀ ਸੰਪਰਕ ਕਰਨ। ਪਰਿਵਾਰ ਦਾ ਨੰਬਰ ਨੋਟ ਕਰੋ ਜੀ, 98184 59842। ਆਪਣੇ ਲੜਕਾ ਲੜਕੀ ਦੀ ਰਿਸ਼ਤੇ ਦੀ ਐਡ ਪਾਉਣ ਲਈ ਸਾਡੇ ਪੀਲੀ ਪੱਟੀ ਵਾਲੇ ਨੰਬਰ 'ਤੇ ਸੰਪਰਕ ਕਰੋ ਜੀ। ਸਾਡਾ ਨੰਬਰ ਹੈ 70870 70445। ਧੰਨਵਾਦ ਜੀ।